ਫਿਰੋਜ਼ਪੁਰ ਦੇ ਵਿੱਚ ਲੋਕਾਂ ਦੇ ਕੁੜਤਿਆਂ ਪਜਾਮੇ ਦੀਆਂ ਜੇਬਾਂ ਪਾੜ ਕੇ ਲੁੱਟਾਂ ਖੋਹ ਕਰਨ ਵਾਲਾ ਗਿਰੋਹ ਸਰਗਰਮ ਹੋਇਆ। ਜਿਵੇਂ ਤੁਹਾਨੂੰ ਦੱਸ ਦਈਏ ਕਿ ਜੋ ਲੋਕ ਕੁੜਤੇ ਪਜਾਮੇ ਪਾ ਕੇ ਵਹੀਕਲਾਂ ਤੇ ਸਵਾਰ ਹੋ ਕੇ ਜਾ ਰਹੇ ਨੇ ਆਪੋ ਆਪਣੇ ਕੰਮਾਂ ਤੇ, ਤਾਂ ਉਹਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਮਾਮਲਾ ਜਿਹੜਾ ਹੁਣ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਗਿਰੋਹ ਨੇ ਇੱਕ ਬਜ਼ੁਰਗ ਸੁਨਿਆਰੇ ਨੂੰ ਆਪਣਾ ਨਿਸ਼ਾਨਾ ਬਣਾਇਆ, ਜਿਹਦੇ ਚਲਦੇ ਉਸਦੇ ਕੁੜਤੇ ਦੀ ਜੇਬ ਪਾੜ ਕੇ ਲੁਟੇਰੇ ਲੁੱਟ ਖੋਹ ਕਰਕੇ ਫਰਾਰ ਹੋ ਗਏ ਨੇ, ਜਿਹਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਦੋ ਬਾਈਕ ਸਵਾਰ ਨੌਜਵਾਨ ਨੇ ਜਿਨ੍ਹਾਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਬਜ਼ੁਰਗ ਅ, ਦੇ ਕੁੜਤੇ ਪਜਾਮੇ ਦੀ ਜੇਬ ਪਾੜ ਕੇ ਉਹਨੂੰ ਧੱਕਾ ਦੇ ਕੇ ਦੱਸੇ ਜਾ ਰਹੇ ਕਿ ਬਾਰਾਂ ਹਜ਼ਾਰ ਰੁਪਏ ਲੁੱਟ ਕੇ ਫਰਾਰ ਹੋ ਗਏ ਨੇ। ਤਾਂ ਫਿਲਹਾਲ ਅਜਿਹੀਆਂ ਘਟਨਾਵਾਂ ਲਗਾਤਾਰ ਸ਼ਹਿਰ ਦੇ ਵਿੱਚ ਵੱਧ ਰਹੀਆਂ ਨੇ। ਅ, ਪੀੜਤ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਕਿ ਇਹਨਾਂ ਲੁਟੇਰਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਦੁਕਾਨਦਾਰਾਂ ਦਾ ਬਿਆਨ ਵੀ ਸਾਹਮਣੇ ਆਇਆ। ਦੁਕਾਨਦਾਰ ਦਾ ਕਹਿਣਾ ਹੈ ਕਿ ਲੁੱਟਾਂ ਖੋਹ ਦੀਆਂ ਵਾਰਦਾਤਾਂ ਲਗਾਤਾਰ ਸ਼ਹਿਰ ਦੇ ਵਿੱਚ ਵਧਦੀਆਂ ਹੀ ਜਾ ਰਹੀਆਂ ਨੇ, ਜਿਨ੍ਹਾਂ ਤੇ ਪੁਲਿਸ ਵੱਲੋਂ ਕੋਈ ਵੀ ਰੋਕ ਜਿਹੜੀ ਹੈ ਨਹੀਂ ਲਗਾਈ ਜਾ ਰਹੀ। ਉਹਨਾਂ ਕਿਹਾ ਕਿ ਜੇਕਰ ਪੁਲਿਸ ਨੇ ਛੇਤੀ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਪੂਰਾ ਬਾਜ਼ਾਰ ਬੰਦ ਕੀਤਾ ਜਾਵੇਗਾ ਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾਵੇਗੀ।
ਮੈਂ ਸੁਨੀਲ ਕੁਮਾਰ ਹਾਂ ਜੀ। ਮੈਂ ਜੀਰਾ ਦਾ ਜੀਰਾ ਗੇਟ ਜਾਂਦਾ ਪਿਆ ਸਾਂ ਤੇ ਅੱਧੇ ਮੈਂ ਗਲੀ, ਗੁਰਦੁਆਰੇ ਗਲੀ ਅੰਦਰ ਵੜਿਆ ਤੇ ਮੈਨੂੰ ਮੈਂ ਦੋ ਮੋਟਰਸਾਈਕਲ ਦੇ ਮੁੰਡੇ ਆਏ, ਇੱਕ ਅੱਧੇ ਅੰਕਲ ਜੀ, ਉਹ ਦੱਸਣਾ ਜਰਾ ਕੀ ਨਾਮ ਦਾ ਹਸਪਤਾਲ ਕਿੱਥੇ ਹੈ?
ਹਸਪਤਾਲ ਕਿੱਥੇ?
ਤੇ ਮੈਂ ਕਿਹਾ ਪਤਾ ਨੀ ਅੱਗੇ ਹੈਗਾ। ਤੇ ਮੇਰੇ ਮੈਂ ਜੇਬ ਵੱਲ ਵੇਖਿਆ ਤੇ ਨਾਲ ਹੀ ਮਗਰੇ ਮੁੰਡੇ ਨੇ ਮੈਨੂੰ ਮਗਰੋਂ ਆ ਕੇ ਲੜਦੇ ਦਾ ਕਾਪਾ ਮਾਰਿਆ ਤੇ ਕਾਪਾ ਮਾਰ ਕੇ ਤੇ ਟਾਇਰ ਮੇਰਾ ਪੈਂਚਰ ਕਰਤਾ।
ਟਾਇਰ ਮੇਰਾ ਪੈਂਚਰ ਕਰ,
ਟਾਇਰ ਪੈਂਚਰ ਕਰ ਥੱਲੇ ਡੇਗਤਾ ਤੇ ਨਾਲ ਹੀ ਇਹਨਾਂ ਨੇ ਮੇਰੇ ਕੋਲ ਆਹ ਸਾਰਾ ਮੇਰਾ ਕੁੜਤਾ ਲੈ ਕੇ ਚੱਕ ਕੇ ਤੇ ਜੋ ਮੇਰੇ ਜੇਬੇ ਪੈਸੇ ਪੂਏ ਸਾਰੇ ਕੱਢ ਕੇ ਲੈ ਗਏ।
ਬਟੂਆ ਮੇਰਾ ਲੈ ਕੇ ਜ਼ਖਮੀ ਹਾਲਤ
ਬਟੂਆ ਮੇਰਾ ਲੈ ਗਏ, ਕੀਮਤੀ ਕਾਗਜ਼ ਸੀਗੇ, ਏਟੀਐਮ ਕਾਰਡ, ਸਾਰਾ ਕੁਝ ਲੈ ਗਏ ਵਿੱਚੋਂ।
ਜ਼ਖਮੀ ਹਾਲਤ ਮੈਂ ਸੁੱਟ ਗਏ।
ਕਿੰਨੇ ਪੈਸੇ ਸੀ?
ਮੇਰਾ ਪੈਸੇ ਤਾਂ ਮੇਰਾ ਬਾਰਾਂ ਹਜ਼ਾਰ ਰੁਪਇਆ ਸੀ।
ਠੀਕ ਹੈ। kurtapajama ਪਾਇਆ ਸੀ?
ਆਹ ਕੁੜਤਾ ਮੈਂ ਪਾਇਆ ਸੀ।
ਤਾਂ ਕੱਲੀ ਜੇਬ ਹੀ ਕੱਟੀ ਗਈ ਇਹਨਾਂ ਨੂੰ?
ਆਹ ਸਾਰੀ ਅੱਧੀ ਅੱਧਾ ਕੁੜਤਾ ਲੈ ਕੇ ਕੱਢ ਗਏ।
ਠੀਕ ਹੈ। ਤਾਂ ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕਰਦੇ ਆ ਪ੍ਰਸ਼ਾਸਨ ਨੂੰ
ਪ੍ਰਸ਼ਾਸਨ ਮਾਂ ਇਨਸਾਫ ਕਰਦੇ ਆ ਤੇ ਰੋਜ਼ ਫੜਿਆ ਜਾਵੇ, ਇਹ ਤਾਂ ਰੋਜ਼ ਦਾ ਕੰਮ ਹੈ ਜੀ ਇਹ ਤਾਂ।
ਨਾ ਫੜਿਆ ਜਾਵੇ।
ਅੱਜ ਇਸ ਤਰ੍ਹਾਂ ਜੀ, ਅੱਜ ਸਾਡੇ ਵਪਾਰੀ ਭਰਾ ਜਾ ਰਹੇ ਸੀਗੇ ਸੁਸ਼ੀਲ ਨੰਦਾ ਜੀ, ਤੇ ਇਹਨਾਂ ਨਾਲ ਲੁੱਟ ਖੋਹ ਦੀ ਵਾਰਦਾਤ ਹੋਈ ਹੈ, ਤੇ ਜਿਸ ਵਿੱਚ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਇਸ ਟਾਈਮ ਸਾਰਾ ਪ੍ਰਸ਼ਾਸਨ ਸੁੱਤਾ ਪਿਆ ਹੈ ਤੇ ਇਹ ਜਿਹੜੀ ਮਤਲਬ ਘਟਨਾ ਹੋਈ ਹੈ, ਬੜੀ ਮੰਦਭਾਗੀ ਹੈਗੀ ਹੈ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਵਪਾਰੀ ਭਰਾ ਨੂੰ ਇਨਸਾਫ ਦਵਾਇਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਜੀ ਗੱਲ ਹੈ, ਫਿਰੋਜ਼ਪੁਰ ਦੇ ਵਿੱਚ ਘਟਨਾਵਾਂ ਬਹੁਤ ਜ਼ਿਆਦਾ ਵੱਧਦੀਆਂ ਪਈਆਂ ਨੇ। ਦਿਨ ਦਿਹਾੜੇ ਤਿੰਨ ਵੱਜ ਕੇ ਪੰਜਾਹ ਮਿੰਟ ਤੇ ਮੇਰਾ ਛੋਟਾ ਭਰਾ ਜਾ ਰਿਹਾ ਸੀਗਾ ਤੇ ਜੀਰਾ ਗੇਟ ਦੇ ਕੋਲ ਉੱਥੇ ਇਹ ਦੋ ਅਣਪਛਾਤੇ ਬੰਦਿਆਂ ਨੇ ਇਹਨੂੰ ਘੇਰ ਲਿਆ ਤੇ ਇਹਦੇ ਦੇ ਬਾਂਹ ਤੇ ਕਾਪਾ ਮਾਰਿਆ, ਇਹਦੀ ਸਕੂਟਰੀ ਪੈਂਚਰ ਕਰ ਦਿੱਤੀ ਤੇ ਇਹਦਾ ਕੁੜਤਾ ਸਾਰਾ ਪਾੜ ਕੇ ਬਟੂਆ ਲੈ ਗਏ ਨੇ ਤੇ ਬਹੁਤ ਜ਼ਿਆਦਾ ਦੁਖਦਾਈ ਘਟਨਾ ਹੈ।
ਇਹਦੇ ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਵੀ ਇਹਦੇ ਬੰਦੇ ਜਲਦ ਤੋਂ ਜਲਦ ਫੜੇ ਜਾਣ, ਪਰ ਸਾਨੂੰ ਇਹਨਾਂ ਨੇ ਪੁਲਿਸ ਵਾਲਿਆਂ ਨੇ ਯਕੀਨ ਦਿਵਾਇਆ ਸੀ ਕਿ ਅਸੀਂ ਘੰਟੇ ਵਿੱਚ ਵਿੱਚ ਬੰਦੇ ਫੜ ਲਵਾਂਗੇ।
ਐਸਐਚਓ ਵੀ
ਹੁਣ ਤਿੰਨ ਵਜੇ ਦਾ ਟਾਈਮ ਸੀਗਾ ਤੇ ਹੁਣ ਛੇ ਵੱਜ ਗਏ ਨੇ, ਸੱਤ ਵਜੇ ਨਾਲੇ ਹੋ ਗਏ ਨੇ, ਇਹਨਾਂ ਨੇ ਕੋਈ ਬੰਦਾ ਨਹੀਂ ਫੜਿਆ। ਅਸੀਂ ਜੇ ਇਹਨਾਂ ਨੇ ਕਾਲ ਨਾ ਕੀਤੀ, ਅਸੀਂ ਸਵੇਰੇ ਬੰਦ ਦੀ ਕਾਲ ਕਰਾਂਗੇ। ਸਾਡਾ ਬਾਜ਼ਾਰ ਸਵੇਰੇ ਬੰਦ ਦੀ ਕਾਲ ਕਰੇਗਾ। ਇਹਦੇ ਵਿੱਚ ਅਸੀਂ ਸਾਨੂੰ ਇਹ ਯਕੀਨ ਦਿਲਾਇਆ ਜਾਵੇ ਕਿ ਵੀ ਬੰਦੇ ਫੜੇ ਜਾਣ।
ਲੇਡੀ ਦੇ ਚੈਟਾ
ਕੰਪਲੇਂਟ ਦੇਤੀ ਹੈ ਤੁਸੀਂ?
ਹਾਂ, ਕੰਪਲੇਂਟ ਕੰਪਲੇਂਟ ਲਿਖ ਕੇ ਦੇਤੀ ਥਾਣੇ ਜੀ।
ਲੇਡੀ ਦੇ ਚੈਟਾ ਦੇ।
ਤਾਂ ਹੁਣ ਤੱਕ ਕੋਈ ਪੁਲਿਸ ਮੁਲਾਜ਼ਮ ਆਇਆ ਤੁਹਾਡੇ?
ਕੋਈ ਨਹੀਂ ਸਾਡੇ ਕੋਲ ਆਇਆ ਪੁਲਿਸ ਮੁਲਾਜ਼ਮ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਤਿੰਨ ਵਜੇ ਪੰਜਾਹ ਮਿੰਟ ਦੀ ਘਟਨਾ ਹੈ ਸੁਬਾਹ ਦੀ।
ਤਾਂ ਹੁਣ ਮੰਗ ਕੀ ਕਰਦੇ ਹੋ?
ਹਾਂਜੀ, ਅਸੀਂ ਮੰਗ ਨੂੰ ਇਹ ਕਰਦੇ ਹਾਂ ਕਿ ਵੀ ਗੱਲ ਹੈ ਕਿ ਇਹ ਬੰਦੇ ਜਿਹੜੇ ਨੇ ਦੋਸ਼ੀ ਨੇ, ਜਲਦ ਤੋਂ ਜਲਦ ਫੜੇ ਜਾਣ ਤੇ ਸਾਡਾ ਇਨਸਾਫ ਦਵਾਇਆ ਜਾਵੇ ਤੇ ਗਾਂਹ ਤੋਂ ਇਹੀ ਘਟਨਾ ਨਾ ਹੋਵੇ।
ਕੀ ਮੰਗ ਕੀ ਕਰਦੇ ਹੋ?